ਨਮਸਕਾਰ ਦੋਸਤੋ, ਮੈਂ dr padam dixit, ਤੁਹਾਡਾ ਮੇਰੇ ਚੈਨਲ 'ਚ ਸਵਾਗਤ ਹੈ। ਅੱਜ ਦਾ ਮੈਂ ਟੌਪਿਕ ਲੈ ਕੇ ਆਇਆ ਚਮੜੀ ਰੋਗ ਤੇ। ਮੌਸਮ ਬਦਲ ਗਿਆ, ਜਿਵੇਂ ਕਿ ਸਭ ਨੂੰ ਪਤਾ, ਗਰਮੀ ਦੇ ਸੀਜ਼ਨ ਦੇ ਨਾਲ ਚਮੜੀ ਰੋਗ ਜ਼ਿਆਦਾ ਵੱਧ ਜਾਂਦਾ ਹੈ। ਚਮੜੀ ਰੋਗ ਜਿਵੇਂ ਕਿ ਸਰੀਰ 'ਚ ਆਪਣਾ ਜਦੋਂ ਖੂਨ ਦੂਸ਼ਿਤ ਹੋ ਜਾਵੇ ਤਾਂ ਉਹ ਚਮੜੀ ਰੋਗ ਕਹਾਉਂਦਾ ਹੈ। ਇਸ ਦੇ ਕਈ ਪ੍ਰਕਾਰ ਹੁੰਦੇ ਨੇ। ਅੱਜ ਕੱਲ੍ਹ ਨਾਰਮਲੀ ਲੋਕਾਂ ਡਾਕਟਰ ਕੋਲੇ ਜਾ ਕੇ ਕਹਿ ਦਿੰਦੇ ਨੇ ਕਿ ਦਰਦ ਹੋ ਗਈ ਹੈ, ਉਹਨਾਂ ਨੂੰ ਨਹੀਂ ਪਤਾ, ਬਟ ਇਹਦੇ ਕਈ ਤਰ੍ਹਾਂ ਦੀਆਂ ਟਾਈਪਸ ਹੁੰਦੀਆਂ ਨੇ, ਜਿਵੇਂ ਕਿ ਸੋਰਾਇਸਿਸ, ਸੋਰਾਇਸਿਸ ਨੂੰ ਆਪਾਂ ਚੰਬਲ ਕਹਿ ਦਿੰਦੇ ਨੇ। ਫੰਗਲ ਇਨਫੈਕਸ਼ਨ ਜਾਂ ringworm, ਇਹਨੂੰ ਦਰਦ ਕਹਿ ਦਿੰਦੇ ਨੇ। ringworm ਨੂੰ ਗੋਲ ਕੀੜਾ ਵੀ ਕਹਿ ਦਿੰਦੇ ਨੇ। Eczema, allergy, infections, bacterial infections, ਇਸੇ ਤਰ੍ਹਾਂ skin rashes, ਚਮੜੀ ਦੇ ਰੋਗਾਂ ਦੇ ਕਈ ਪ੍ਰਕਾਰ ਹੁੰਦੇ ਨੇ। ਅੱਜ ਮੈਂ ਤੁਹਾਨੂੰ ਇਸੇ ਦੇ ਬਾਰੇ ਹੀ ਡਿਟੇਲ 'ਚ ਦੱਸਾਂਗਾ। ਇਸ ਦੇ ਬਾਰੇ ਇਕੱਲਾ ਇਕੱਲਾ ਟੌਪਿਕ ਲੈ ਕੇ ਆਵਾਂ, ਕਿਉਂਕਿ ਇੱਕ ਸਾਰਾ ਇੱਕ ਇੱਕ ਟੌਪਿਕ ਦੇ ਵਿੱਚ ਕਵਰ ਕਰਨਾ ਪੋਸੀਬਲ ਨਹੀਂ ਹੈ, ਤੇ ਮੈਂ ਚਾਹੂੰਗਾ ਕਿ ਤੁਹਾਨੂੰ ਇਕੱਲੇ ਇਕੱਲੇ ਤੇ ਡਿਟੇਲ ਦੇਵਾਂ। ਅੱਜ ਮੈਂ ਤੁਹਾਨੂੰ ਇਸ ਦੇ ਬਾਰੇ ਦੱਸੂੰਗਾ ਕਿ ਇਹ ਕਿਉਂ ਵੱਧਦਾ ਜਾ ਰਿਹਾ, ਤਾਂ ਕਿ ਤੁਸੀਂ ਇਸ ਸੀਜ਼ਨ ਦੇ ਵਿੱਚ ਇਸ ਨੂੰ ਕੰਟਰੋਲ ਕਰ ਸਕੋ। ਦੋਸਤੋ, ਇਸ ਦੇ ਕਾਰਨ ਤੇ ਲੱਛਣ ਮੈਂ ਇਹਦੇ ਬਾਰੇ ਦੱਸਣਾ ਚਾਹ ਰਿਹਾ। ਜਿਵੇਂ ਕਿ ਇੱਕ ਕਿਸੇ ਪਰਸਨ ਨੂੰ ringworm ਹੋ ਗਿਆ, ringworm ਮੀਨਸ ਦਰਦ ਕਹਿ ਦਿੰਦੇ ਆ, ਫੰਗਲ ਇਨਫੈਕਸ਼ਨ ਹੋ ਗਈ, ਤਾਂ ਉਸ ਦੇ ਕਾਰਨ ਕੀ ਨੇ ਕਿ ਬੰਦਾ ਡਾਈਟ ਪ੍ਰੋਪਰ ਨਹੀਂ ਲੈ ਰਿਹਾ, ਜਾਂ ਜਿਵੇਂ ਕਿ ਉਹ ਗੋਲ ਕੀੜਾ ਉਹਨੂੰ ਕਹਿ ਦਿੰਦੇ। ਜਿਵੇਂ ਆਪਾਂ ਮੰਨ ਲਓ ਕਿ ਆਪਾਂ itching ਕਰੀ, itching ਕਰਨ ਤੋਂ ਬਾਅਦ ਇਸੇ ਜਗ੍ਹਾ ਨੂੰ ਆਪਾਂ ਬਿਨਾਂ ਹੈਂਡ ਵਾਸ਼ ਕਰੇ ਕਿਸੇ ਹੋਰ ਜਗ੍ਹਾ ਤੇ itching ਕਰ ਲਈ, ਤਾਂ ਉਹ ਇਨਫੈਕਸ਼ਨ ਹੱਥ ਤੋਂ ਸਿਰਫ ਗਰਦਨ ਤੇ ਆ ਜਾਣੀ ਹੈ। ਇਸੇ ਤਰ੍ਹਾਂ ਇਹ ਇਸ ਦੇ ਕਾਰਨ ਤੇ ਲੱਛਣ ਮੈਂ ਇਕੱਠੇ ਦੱਸ ਰਿਹਾ ਤੁਹਾਨੂੰ, ਤਾਂ ਕਿ ਐਲੈਬੋਰੇਟ ਕਰ ਸਕਾਂ ਕਿ ਆਪਾਂ ਇਸ ਚੀਜ਼ ਤੋਂ ਬਚਣਾ ਕਿਵੇਂ। ਇੱਦਾਂ ਹੀ ਸੋਰਾਇਸਿਸ ਹੈ, ਸੋਰਾਇਸਿਸ ਚੰਬਲ ਹੋ ਜਾਂਦੀ ਹੈ, ਇਹ ਲਾਗ ਦੀ ਬਿਮਾਰੀ ਦੇ ਵਿੱਚ ਇਨਕਲੂਡ ਕਰਦੇ ਆ। ਮਤਲਬ ਕਿ ਜੇ ਇੱਕ ਪਰਸਨ ਨੂੰ ਹੋ ਗਈ ਤਾਂ ਨਾਰਮਲੀ ਹੈ ਕਿ ਦੂਸਰੇ ਪਰਸਨ ਨੂੰ ਹੋ ਜਾਂਦੀ ਹੈ। ਤਾਂ ਇਸ ਦੇ ਵਿੱਚ ਕੀ ਆਪਾਂ ਵੱਧ ਤੋਂ ਵੱਧ ਪਰਹੇਜ਼ ਕਿਵੇਂ ਰੱਖ ਸਕਦੇ ਹਾਂ? ਜਿਵੇਂ ਕਿ ਇਹ ਰੋਗ ਹੋ ਗਿਆ, ਕਿਸੇ ਨੂੰ ਸੋਰਾਇਸਿਸ ਹੋ ਗਿਆ, ਐਕਜ਼ੀਮਾ ਹੋ ਗਿਆ, ringworm ਹੋ ਗਿਆ, ਐਲਰਜੀ ਹੋ ਗਈ, ਤਾਂ ਬੰਦਾ ਮੇਨਲੀ ਆਪਣੀਆਂ ਫੂਡ ਹੈਬਿਟਸ ਚੇਂਜ ਕਰੇ। ਅੱਜ ਕੱਲ੍ਹ ਗੁੜ ਦੀ ਚਾਹ ਪੀ ਰਹੇ ਨੇ ਲੋਕ, ਮਿੱਠਾ ਬਹੁਤ ਜ਼ਿਆਦਾ ਖਾ ਰਹੇ। ਮਿੱਠਾ ਚਮੜੀ ਰੋਗ ਦੇ ਲਈ ਜ਼ਹਿਰ ਹੈ, ਜਿੰਨਾ ਮਿੱਠਾ ਜ਼ਿਆਦਾ ਹੋਊਗਾ ਚਮੜੀ ਰੋਗ ਓਨਾ ਵਧੂਗਾ। ਤਾਂ ਕਰਕੇ ਇਹਨਾਂ ਚੀਜ਼ਾਂ ਤੋਂ ਜਿੰਨਾ ਬਚਿਆ ਜਾ ਸਕਦਾ ਓਨਾ ਬੈਟਰ ਹੈ। ਆਪਣੀ ਫੂਡ ਹੈਬਿਟਸ ਸੁਧਾਰੋ, ਖਾਣ ਪੀਣ ਵਾਸਤੇ ਆਪਣਾ ਨਾਰਮਲੀ ਲਾਈਫ ਸਟਾਈਲ 'ਚ ਹੈਲਦੀ ਖਾਣਾ ਖਾਓ, ਠੀਕ ਹੈ। ਅਤੇ ਆਪਣਾ ਜਿਵੇਂ ਕੱਪੜੇ ਵਾਸ਼ ਕਰਨੇ ਆ, ਤਾਂ ਕੱਪੜੇ ਵਾਸ਼ ਕਰਨ ਦੇ ਲਈ ਜੇ ਇੱਕ ਘਰ ਦੇ ਵਿੱਚੋਂ ਇੱਕ ਬੰਦੇ ਨੂੰ ਹੋ ਗਈ ਤਾਂ ਕੋਸ਼ਿਸ਼ ਕਰੋ ਤੁਸੀਂ ਕੱਪੜੇ ਅਲੱਗ-ਅਲੱਗ ਵਾਸ਼ ਕਰੋ, ਗਰਮ ਪਾਣੀ ਦੇ ਵਿੱਚ ਵਾਸ਼ ਕਰੋ, ਤਾਂ ਇਸ ਚੀਜ਼ ਨੂੰ ਇੱਕ ਦੂਜੇ ਦੇ ਕੱਪੜੇ ਨਾ ਪਾਓ, ਤਾਂ ਇਸ ਚੀਜ਼ ਦੇ ਨਾਲ ਇਹਨਾਂ ਚੀਜ਼ਾਂ ਤੋਂ ਬਚਿਆ ਜਾ ਸਕਦਾ। ਜਿਵੇਂ ਕਿ ਸਕੇਵੀਜ਼ ਰੋਗ ਹੈ, ਇੱਕ ਬੜੀ ਭਿਆਨਕ ਬਿਮਾਰੀ ਹੈ, ਖਾਰਿਸ਼ ਹੋ ਜਾਂਦੀ ਹੈ, ਸਾਰੇ ਸਰੀਰ 'ਤੇ ਖਾਰਿਸ਼ ਹੋ ਜਾਂਦੀ ਹੈ। ਉਸ ਦੇ ਵਿੱਚ ਕੀ ਹੈ ਕਿ ਆਪਾਂ ਨੂੰ ਸਿੱਲ ਵਾਲੇ ਕੱਪੜਿਆਂ ਤੋਂ ਬਚਣਾ ਚਾਹੀਦਾ। ਅੱਜ ਕੱਲ੍ਹ ਮੌਸਮ ਬਦਲਣ ਦੇ ਨਾਲ ਆਪਾਂ ਨੂੰ ਕੋਟਨ ਕੱਪੜੇ ਜ਼ਿਆਦਾ ਪ੍ਰੈਫਰ ਕਰਨੇ ਚਾਹੀਦੇ ਨੇ। ਤਾਂ ਇਹਨਾਂ ਚੀਜ਼ਾਂ ਤੋਂ ਮੈਂ ਤੁਹਾਨੂੰ ਦੱਸ ਦਿੱਤਾ। ਇਹਨਾਂ ਚੀਜ਼ਾਂ ਤੋਂ ਬਚਣ ਦੇ ਲਈ ਆਪਾਂ ਨੂੰ ਪਰਹੇਜ਼ ਕੀ ਹੈ ਕਿ ਪਾਣੀ ਜ਼ਿਆਦਾ ਪੀਓ ਤਾਂ ਕਿ ਆਪਣਾ ਬੈਕਟੀਰੀਆ ਬਾਹਰ ਨਿਕਲਦਾ ਰਹੇ।
ਜੇ ਪਸੀਨਾ ਜ਼ਿਆਦਾ ਆ ਰਿਹਾ ਤਾਂ ਫੰਗਸ ਤੋਂ ਬਚਣ ਦੇ ਲਈ ਆਪਾਂ ਨੂੰ ਦੋ ਵਾਰੀ ਦਿਨ 'ਚ ਨਹਾਓ ਤਾਂ ਕਿ ਬੈਕਟੀਰੀਆ ਵਾਸ਼ ਹੋ ਜਾਏ। ਸੋਪ ਵੀ ਆਪਾਂ ਕੋਈ ਵੀ ਯੂਜ਼ ਨਹੀਂ ਕਰਨੀ, ਕੋਸ਼ਿਸ਼ ਕਰੋ ਨਿੰਮ ਨੀਮ ਸੋਪ ਯੂਜ਼ ਕਰੋ ਜਾਂ ਡੈਟੋਲ ਸੋਪ ਯੂਜ਼ ਕਰੋ ਤੁਸੀਂ, ਉਸ ਦੇ ਨਾਲ ਬੈਕਟੀਰੀਆ ਉਸ ਨੂੰ ਖਤਮ ਕਰੋ। ਜਾਂ ਤੁਸੀਂ ਇੱਕ ਹੋਰ ਕਰ ਸਕਦੇ ਹੋ, ਹਫ਼ਤੇ 'ਚ ਦੋ ਦਿਨ ਜਾਂ ਇੱਕ ਦਿਨ ਨਿੰਮ ਦੇ ਪੱਤਿਆਂ ਨੂੰ ਬੋਇਲ ਕਰਕੇ ਉਹਦੇ ਪਾਣੀ ਦੇ ਨਾਲ ਨਹਾ ਸਕਦੇ ਹੋ। ਇਹਨਾਂ ਚੀਜ਼ਾਂ ਨਾਲ ਬਚਾਅ ਹੋ ਸਕਦਾ ਹੈ। ਤੇ ਖਾਣ ਪੀਣ ਦਾ ਮੈਂ ਤੁਹਾਨੂੰ ਦੱਸ ਹੀ ਦਿੱਤਾ ਹੈ। ਦਵਾਈਆਂ ਦੇ ਲਈ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਕੋਸ਼ਿਸ਼ ਕਰੋ ਤਾਂ ਤੁਸੀਂ ਡਾਕਟਰ ਨੂੰ ਮੇਰੇ ਨਾਲ ਕੰਸਲਟ ਕਰੋ, ਜ਼ਿਆਦਾ ਬੈਟਰ ਰਹੇਗਾ, ਕਿਉਂਕਿ ਹਰੇਕ ਬਿਮਾਰੀ ਦੀ ਅਲੱਗ-ਅਲੱਗ ਦਵਾਈ ਹੈ। ਆਪਾਂ ਇੱਕ ਦਵਾਈ ਸਾਰੇ ਰੋਗਾਂ ਦੇ ਵਿੱਚ ਨਹੀਂ ਲਾ ਸਕਦੇ, ਪੋਸੀਬਲ ਨਹੀਂ ਹੈ। ਉਹਦੇ ਲਈ ਮੈਂ ਤੁਹਾਨੂੰ ਫੇਰ ਕਹਿ ਰਿਹਾ ਕਿ ਮੈਂ ਅਲੱਗ ਤੋਂ ਵੀਡੀਓ ਲੈ ਕੇ ਆਵਾਂਗਾ ਤਾਂ ਕਿ ਅਲੱਗ-ਅਲੱਗ ਰੋਗਾਂ ਬਾਰੇ ਮੈਂ ਦੱਸ ਸਕਾਂ। ਨਾਰਮਲੀ ਆਪਾਂ ਪਰਹੇਜ਼ ਮੈਂ ਤੁਹਾਨੂੰ ਦੱਸਤਾ। ਇਸ ਦੇ ਵਿੱਚ ਤੁਸੀਂ ਦਵਾਈ ਵਾਲੇ ਪਾਸੇ ਵੱਲ ਜਾਵਾਂਗੇ ਤਾਂ ਰਕਤ ਸ਼ੋਧਕ ਆਉਂਦਾ, ਵੈਦਨਾਥ ਜਾਂ ਉਂਝਾ ਦਾ ਰਕਤ ਸ਼ੋਧਕ ਲੈ ਸਕਦੇ ਹੋ, ਤਿੰਨ ਤਿੰਨ ਚਮਚ ਸਵੇਰੇ ਸ਼ਾਮ ਰੋਟੀ ਤੋਂ ਬਾਅਦ। ਟੈਬਲੇਟ ਫਾਰਮ 'ਚ ਜਾਈਏ ਜਾਵਾਂਗੇ ਤਾਂ ਨਿੰਮ ਵਟੀ ਲੈ ਸਕਦੇ ਹੋ, ਦੋ ਦੋ ਗੋਲੀਆਂ ਸਵੇਰੇ ਸ਼ਾਮ। ਆਇੰਟਮੈਂਟ ਆਪਾਂ ਸ਼੍ਰੀ ਸ਼੍ਰੀ ਦੀ ਦਵਾ ਕੇਅਰ ਯੂਜ਼ ਕਰਨੀ ਹੈ, ਉਹ ਸੁਬਾਹ ਸ਼ਾਮ ਅਪਲਾਈ ਕਰਨੀ ਹੈ। ਤੇ ਆਸ਼ਾ ਕਰਦਾ ਮੇਰੀ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ ਤੇ ਤੁਸੀਂ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਲੋਕਾਂ ਨੂੰ ਨੌਲੇਜ ਮਿਲ ਸਕੇ, ਜੋ ਇਸ ਮੌਸਮ ਦੇ ਵਿੱਚ ਹਾਂ ਇਸ ਪ੍ਰਭਾਵ ਤੋਂ ਚੱਲਦੇ ਹੋਏ ਚਮੜੀ ਰੋਗ ਤੋਂ ਬਚ ਸਕਣ। ਸ਼ੇਅਰ ਕਰ ਦਿਓ ਮੇਰੀ ਵੀਡੀਓ ਨੂੰ, ਵੱਧ ਤੋਂ ਵੱਧ ਲਾਈਕ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਦੇ ਹੋਏ ਜਾਓ। Thanks for watching my video.